ਹਾਂਜੀ, ਤੁਹਾਡਾ ਨਾਂ ਕੀ ਹੈ ਪੁੱਤ?
ਨੰਨੇ।
ਮੂੰਹ 'ਚ ਹੱਥ ਕੱਢੋ। ਕੀ ਹੈ ਨਾਂ ਤੁਹਾਡਾ?
ਨੰਨਾ।
ਨੰਨਾ। ਨੰਨੇ ਹੀ ਹੈ ਵੀ ਇਹਦਾ ਨਾਂ? ਹਾਂਜੀ। ਅੱਛਾ ਨੰਨੇ, ਅੱਜ ਤੁਸੀਂ ਕਿਹਾ ਵੀ ਮੈਂ ਰੋਟੀਆਂ ਬਣਾਈਆਂ ਸੀ, ਹਨਾ? ਕਿਵੇਂ ਬਣਾਈਆਂ ਸੀ ਰੋਟੀਆਂ, ਦੱਸੋ। ਇਹਦੇ ਨਾਲ ਬਣਾ ਕੇ ਦੱਸੋ। ਪਹਿਲਾਂ ਮੰਮਾ ਨੇ ਕੀ ਕੀਤਾ ਸੀ, ਦੱਸੋ।
ਮੰਮਾ ਨੇ ਕੰਮ।
ਨਹੀਂ, ਪਹਿਲਾਂ ਰੋਟੀਆਂ ਬਣਾਉਣ ਤੋਂ ਪਹਿਲਾਂ ਮੰਮਾ ਨੇ ਕੀ ਕਰਿਆ ਸੀ?
ਰੋਟੀਆਂ ਪਾ ਕੇ।
ਆਟਾ ਗੁੰਨਿਆ ਸੀ? ਕਿਵੇਂ ਗੁੰਨਿਆ ਸੀ, ਦੱਸੋ। ਓਏ ਓਏ ਓਏ। ਫਿਰ ਰੋਟੀਆਂ ਤੋਂ ਬਾਅਦ ਕੀ ਕਰਿਆ ਸੀ? ਆਟਾ ਗੁੰਨਣ ਤੋਂ ਬਾਅਦ ਕੀ ਕਰਿਆ ਸੀ? ਕੀ ਕਰਿਆ ਸੀ ਫਿਰ? ਪੇੜੇ ਬਣਾਏ ਸੀ? ਓ ਅੱਛਾ, ਫਿਰ ਰੋਟੀ ਕਿਵੇਂ ਬੇਲੀ ਸੀ? ਇਹਦੇ ਨਾਲ ਬੇਲ ਕੇ ਦੱਸੋ। ਇਹਦੇ ਨਾਲ ਬੇਲ ਕੇ ਦੱਸੋ। ਸ਼ਾਬਾਸ਼। ਫਿਰ ਰੋਟੀ ਬੇਲਣ ਤੋਂ ਬਾਅਦ ਮੰਮਾ ਨੇ ਕਿੱਥੇ ਪਾਤੀ ਸੀ?
ਤਵੇ ਤੇ।
ਤਵੇ ਤੇ। ਤਵੇ ਤੇ ਕਿਵੇਂ ਪਾਈ ਸੀ, ਦੱਸੋ ਫਿਰ? ਐਂ ਕਰਕੇ ਕਿਵੇਂ ਪਾਈ ਸੀ, ਦੱਸੋ। ਹਾਂ, ਫਿਰ ਤਵੇ ਤੇ ਕਿਵੇਂ ਸਿੱਟੀ ਸੀ? ਐਂ ਕਿਵੇਂ ਸਿੱਟੀ ਸੀ? ਓਏ, ਫਿਰ ਤੁਸੀਂ ਰੋਟੀ ਜਦੋਂ ਪੱਕ ਗਈ, ਉਦੋਂ ਬਾਅਦ ਕੀ ਕਰਿਆ ਸੀ? ਫਿਰ ਤੁਸੀਂ ਖਾਧੀ ਸੀ ਕਿ ਨਹੀਂ?
ਖਾਧੀ।
ਕਿਵੇਂ ਖਾਧੀ ਸੀ, ਦੱਸੋ। ਕਿਵੇਂ, ਕਿਹੜੇ ਮੂੰਹ ਨਾਲ ਖਾਧੀ ਸੀ? ਓ, ਕਿਹੜੇ ਹੱਥਾਂ ਨਾਲ ਤੋੜ ਕੇ ਖਾਧੀ ਸੀ ਬੁਰਕੀ? ਕਿਵੇਂ ਤੋੜੀਆਂ ਸੀ ਬੁਰਕੀਆਂ, ਦੱਸੋ। ਕਿਵੇਂ ਤੋੜ ਕੇ ਮੂੰਹ 'ਚ ਪਾਈ ਸੀ, ਮੈਨੂੰ ਦੱਸੋ ਪਾ ਕੇ। ਮੈਨੂੰ ਵੀ ਖਵਾ ਦਿਓ ਹੈਂ, ਰੋਟੀ ਮੈਨੂੰ ਵੀ ਖਵਾ ਦਿਓ। ਹੈਂ? ਅੱਛਾ, ਅੱਛਾ ਨੰਨੇ, ਤੁਸੀਂ ਮੈਨੂੰ ਐਂ ਦੱਸੋ, ਮੇਰੇ ਬਿਨਾਂ ਜੀ ਲੱਗ ਗਿਆ ਸੀ?
ਨਾ।
ਨਾ ਜੀ। ਅੱਛਾ, ਕਿਵੇਂ ਕਿਵੇਂ ਰੋਂਦਾ ਸੀ? ਕਿਵੇਂ ਰੋਂਦਾ ਸੀ, ਦੱਸੋ। ਕਿਵੇਂ ਰੋਂਦਾ ਸੀ? ਹੁਣ ਤਾਂ ਤੂੰ ਹੱਸੀ ਜਾਂਦਾ ਓਏ। ਫਿਰ ਇੱਕ ਮੁੰਬੜੀ ਕਰ, ਮੇਰੇ ਨਾਲ ਮੁੰਬੜੀ ਕਰੋ ਅੱਜ। ਕਰੋ, ਕਰੋ, ਕਰੋ। ਇਹ ਨੰਨਾ, ਭਾਈ ਨੰਨਾ ਸਾਡਾ ਜੀ ਤਿਤਲੀਆਂ ਵੀ ਦੇਖ ਕੇ ਆਇਆ ਸੀ, ਹਨਾ? ਤਿਤਲੀਆਂ ਦੇਖੀਆਂ ਸੀ ਤੁਸੀਂ? ਅੱਛਾ, ਤਿਤਲੀਆਂ ਅੱਜ ਉੱਥੇ ਬਾਹਰ ਦੇਖੀਆਂ ਸੀ, ਤੂੰ ਕਹਿੰਦਾ ਸੀ। ਹਾਂ, ਇਹ ਕੀ ਹੈ ਬੇਟੇ, ਦੱਸੋ ਫਿਰ। ਨਹੀਂ, ਆਹ ਕੀ ਆ? ਨਹੀਂ, ਇਹ ਕੀ ਤੇ ਕਾਹਦੀ ਤਸਵੀਰ ਆ? ਕੀ ਆ ਇਹ? ਤਿਤਲੀ, ਵੈਰੀ ਗੁੱਡ। ਤਿਤਲੀ ਕੀ ਕਰਦੀ ਹੁੰਦੀ ਆ ਪੁੱਤ? ਕਿਵੇਂ ਉੱਡਦੀ ਹੁੰਦੀ ਆ? ਆਏ ਆਏ ਆਏ। ਉੱਡ ਕੇ ਕਿੱਥੇ ਬਹਿ ਜਾਂਦੀ ਆ ਫਿਰ?
ਪੱਤਿਆਂ ਕੋਲੇ।
ਪੱਤਿਆਂ ਕੋਲੇ। ਪੱਤਿਆਂ ਤੇ ਬਹਿ ਕੇ ਕੀ ਕਰਦੀ ਹੁੰਦੀ ਆ? ਰਸ ਪੀਂਦੀ ਹੁੰਦੀ ਆ। ਸ਼ਾਬਾਸ਼। ਨੰਨਾ ਤਾਂ ਬਾਹਲਾ ਹੀ ਕੁਛ ਜਾਣਦਾ ਏ। ਅੱਛਾ ਨੰਨੇ, ਆਹ ਕਾਹਦੀ ਤਸਵੀਰ ਆ ਓਏ?
ਘੋੜਾ।
ਘੋੜਾ। ਘੋੜਾ ਕਿਵੇਂ ਭੱਜਦਾ ਹੁੰਦਾ?
ਐਂ ਭੱਜ।
ਕਿਵੇਂ? ਭੱਜ ਕੇ ਦੱਸੋ। ਓਏ ਹੋਏ ਹੋਏ, ਸ਼ਾਬਾਸ਼। ਅੱਛਾ, ਘੋੜੇ ਦੇ ਆਹ ਕੀ ਨੇ? ਆਹ ਕੀ ਆ?
ਪੈਰ।
ਪੈਰ। ਮੂੰਹ ਚੋਂ ਹੱਥ ਕੱਢੋ ਪੁੱਤ। ਪੈਰ। ਘੋੜੇ ਦੀ ਪੂੰਛ ਕਿੱਥੇ? ਹੱਥ ਲਾ ਕੇ ਦੱਸੋ।
ਆਹ ਸੀ।
ਕੰਨ ਕਿੱਥੇ ਨੇ?
ਕੰਨ ਤਾਂ ਹੱਥ।
ਅੱਖਾਂ? ਸ਼ਾਬਾਸ਼। ਮੂੰਹ ਕਿੱਥੇ ਆ, ਜਿਹਦੇ ਨਾਲ ਰੋਟੀ ਖਾਂਦਾ ਹੁੰਦਾ?
ਮੂੰਹ ਆ ਜੀ।
ਓ, ਵੈਰੀ ਗੁੱਡ। ਅੱਛਾ ਨੰਨੇ, ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸੋ ਪੁੱਤ, ਤੁਸੀਂ ਪੜ੍ਹ ਕੇ ਸਕੂਲ 'ਚ ਪੜ੍ਹਨ ਆਉਂਦੇ ਹੋ ਹਨਾ, ਪੜ੍ਹ ਕੇ ਤੁਸੀਂ ਕੀ ਬਣੋਗੇ?
ਫੌਜੀ।
ਫੌਜੀ। ਤਾੜੀ ਮਾਰੋ ਵੀ, ਫੌਜੀ। ਅੱਛਾ ਚਲੋ, ਫੌਜੀ ਬਣ ਕੇ ਪੁੱਤ ਕੀ ਕਰੇਗਾ?
ਫੌਜੀ ਬਣ ਕੇ ਗੋਲੀਆਂ।
ਓਏ, ਗੋਲੀਆਂ ਗੋਲੀਆਂ ਨਹੀਂ ਚਲਾਉਂਦੇ ਹੁੰਦੇ। ਅੱਛਾ, ਤੁਸੀਂ ਮੈਨੂੰ ਇਹ ਦੱਸੋ, ਗੋਲੀ ਕੀ ਗੋਲੀ, ਅੱਛਾ, ਚੋਰਾਂ ਦੇ ਮਾਰੂਗਾ ਵੀ ਨੰਨੇ, ਚੋਰਾਂ ਦੇ ਮਾਰੂਗਾ ਗੋਲੀ, ਓਦਾਂ ਨਹੀਂ ਮਾਰਦਾ ਕਿਸੇ ਦੇ, ਠੀਕ ਹੈ?
ਚੋਰਾਂ ਦੇ ਮਾਰੂਗਾ।
ਨੰਨੇ, ਮੂੰਹ ਚੋਂ ਹੱਥ ਕੱਢੋ ਪੁੱਤ। ਜਦੋਂ ਆਪਾਂ ਫੌਜੀ ਬਣਨਾ ਤਾਂ ਪੜ੍ਹਨਾ ਪਊਗਾ ਬਹੁਤ ਜ਼ਿਆਦਾ।
ਸ਼ੇ ਸ਼ੇ
ਹਾਂਜੀ।
ਸ਼ਮੂ ਕੀ ਬਲਵਾ।
ਸਿੰਮੂ ਦਾ ਆਪਾਂ ਦੇਖਾਂਗੇ ਸਿੰਮੂ ਕੀ ਬਣ। ਪਹਿਲਾਂ ਤੁਸੀਂ ਫੌਜੀ ਬਣ ਗਏ? ਮੂੰਹ 'ਚ ਹੱਥ ਕੱਢੋ, ਮੈਂ ਹੱਥ ਫੜ ਲੂੰਗੀ ਤੁਹਾਡੇ ਫਿਰ।
ਨਹੀਂ।
ਅੱਛਾ, ਫੌਜੀ ਬਣਨ ਲਈ ਕਿੰਨਾ ਪੜ੍ਹਨਾ ਪਊਗਾ, ਦੱਸੋ?
ਕੋ ਸਾਲ।
ਕਿੰਨਾ ਕਿੰਨਾ? ਇੰਨਾ ਕਿੰਨਾ ਪੜ੍ਹਨਾ?
ਸਾਲ।
ਕਿੰਨਾ ਪੜ੍ਹਨਾ ਪਊਗਾ?
ਸਾਲ।
ਇੱਕ ਸਾਲ ਨਾਲ ਨਹੀਂ ਸਰਦਾ, ਬਹੁਤ ਸਾਲ ਪੜ੍ਹਨਾ ਪਊਗਾ। ਵਧੀਆ ਲੱਗਿਆ ਵੀ ਹੈਂ? ਇਹ ਨੰਨਾ ਸਾਡਾ, ਨੰਨਾ ਨੰਨਾ, ਇਹ ਸਾਡਾ ਅਜੇ ਪਲੇਵੇ ਦਾ ਬੱਚਾ।
ਗੁਣ।
ਇਹ ਬੱਚਾ ਕਹਿੰਦਾ ਜੀ ਮੈਂ ਵੀ ਵੀਡੀਓ ਬਣਾਉਣੀ ਆ।
ਗੁਣ। ਗੁਣ ਇੱਕ ਲੱਗੀ।
ਦੇਖੋ ਤੁਹਾਡੇ ਸਾਹਮਣੇ ਕਿੰਨਾ ਐਕਟਿਵ ਆ ਬੱਚਾ ਨਾ।
ਗੁਣ ਦੀ।
ਇਹੋ ਜਿਹੇ ਬੱਚੇ ਸਾਨੂੰ ਚਾਹੀਦੇ ਨੇ ਜਿਹੜੇ ਐਕਟਿਵ ਹੋ ਕੇ ਵੀਡੀਓ ਬਣਾਉਣ। ਤੁਹਾਨੂੰ ਸਾਡੀ ਵੀਡੀਓ ਨੰਨੇ ਦੀ ਕਿਵੇਂ ਲੱਗੀ?
ਤੁਹਾਡੇ ਉਹਨਾਂ ਦਾ ਘਰ ਗਿਆ।
ਨੰਨੇ, ਬਾਏ ਕਰੋ ਪੁੱਤ, ਸਾਰਿਆਂ ਨੂੰ ਬਾਏ ਬਾਏ ਬੋਲੋ।
ਤੁਹਾਡਾ ਘਰ।
ਬਾਏ ਬਾਏ। ਅੱਗੇ ਜ਼ਰੂਰ ਭੇਜੋ ਨੰਨੇ ਦੀ ਵੀਡੀਓ। ਧੰਨਵਾਦ ਜੀ।